ਜਦੋਂ ਕਿਸੇ ਬਜ਼ੁਰਗ ਦੇ ਆਖੇ ਨਾ ਲੱਗੇ, ਸਿਆਣੇ ਦੇ, ਕੋਈ ਸਤਪੁਰਸ਼ ਦੇ ਆਖੇ ਨਾ ਲੱਗੇ, ਗੁਰੂ ਦੇ ਆਖੇ ਨਾ ਆਖੇ ਲੱਗੇ, ਬਸ ਉਹਨੇ ਫਿਰ ਦੁੱਖ ਝੱਲਣਾ ਹੁੰਦਾ, ਉਹਦੀ ਨਿਸ਼ਾਨੀ ਇਹ ਹੈ। ਜਿਨ੍ਹਾਂ ਨੂੰ ਬਜ਼ੁਰਗਾਂ ਦੀ ਗੱਲ ਭੈੜੀ ਲੱਗਣ ਲੱਗ ਜਾਏ ਨਾ, ਸਮਝਿਆ ਜਦੋਂ ਆਉਣ ਵਾਲਾ ਟਾਈਮ ਚੰਗਾ ਨਹੀਂ ਹੈ। ਆਪੇ ਹੀ ਲਿਖ ਲਵੇ ਕਾਗਜ਼ ਦੇ ਉੱਤੇ ਵੀ ਜਿਹੜੀ ਹੁਣ ਬਜ਼ੁਰਗਾਂ ਦੀ ਗੱਲ ਭੈੜੀ ਲੱਗਣ ਲੱਗ ਗਈ ਨਾ ਮੈਨੂੰ, ਮੇਰਾ ਆਉਣ ਵਾਲਾ ਸਮਾਂ ਚੰਗਾ ਨਹੀਂ ਆਏਗਾ। ਗੁਰੂ ਦਾ ਬਚਨ ਨਾ ਮੰਨੇ, ਸਤਪੁਰਸ਼ਾਂ ਦਾ ਬਚਨ ਨਾ ਮੰਨੇ, ਬਜ਼ੁਰਗਾਂ ਦਾ, ਤੇ ਸਾਧ ਸੰਗਤ ਜੀ ਉਹਨੂੰ ਦੁੱਖ ਤੋਂ ਬਿਨਾਂ ਫਿਰ ਪੱਲੇ ਕੱਖ ਨਹੀਂ ਪੈਂਦਾ ਉਹਦੇ। ਤੇ ਜਿਹੜੇ ਮੰਨਣਗੇ, ਗੁਰੂ ਦਾ ਬਚਨ ਮੰਨਣਗੇ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੇ ਦਿਨ ਰਾਤੀ। ਇੱਥੇ ਵੀ ਸੁਖੀ ਰਹਿਣਗੇ ਤੇ ਉੱਥੇ ਵੀ ਸੁਖੀ ਰਹਿਣਗੇ। ਤੇ ਜੇ ਨਹੀਂ ਮੰਨੇਗਾ ਫਿਰ ਸਾਧ ਸੰਗਤ ਜੀ ਖੱਜਲ ਖੁਆਰੀ ਤਾਂ ਹੋਏਗੀ। ਕੋਈ ਮੰਨ ਲਵੇ ਬਚਨ, ਚੋਰ ਮੰਨ ਲਵੇ, ਡਾਕੂ ਮੰਨ ਲਵੇ, ਧਾੜਵੀ ਮੰਨ ਲਵੇ, ਪਾਪੀ ਮੰਨ ਲਵੇ, ਜਿਹੜਾ ਬਚਨ ਮੰਨ ਲਵੇ ਗੁਰੂ ਦਾ, ਸਤਿਗੁਰਾਂ ਦੇ ਬਚਨਾਂ ਵਿੱਚ ਤਾਕਤ ਹੈ।